ਕੀ ਤੁਸੀਂ ਕਦੇ ਸੋਚਿਆ ਕਿ ਜਦੋਂ ਅਸੀਂ WhatsApp ਤੇ ਸਟੇਟਸ ਲਾਉਂਦੇ ਹਾਂ ਤੇ ਉਹਨਾਂ ਨੂੰ ਦੇਖਣ ਵਾਲਿਆਂ ਦੀ ਗਿਣਤੀ ਤਾਂ ਬਹੁਤ ਜ਼ਿਆਦਾ ਹੁੰਦੀ ਹੈ, ਪਰ ਲਾਈਕ ਕਰਨ ਵਾਲਿਆਂ ਦੀ ਗਿਣਤੀ ਬਹੁਤ ਘੱਟ ਹੁੰਦੀ ਹੈ? ਇਸ ਦਾ ਕੀ ਕਾਰਨ ਹੋ ਸਕਦਾ ਹੈ? ਈਰਖਾ ਜਾਂ ਫਿਰ ਜੈਲਸੀ ਵੀ ਹੋ ਸਕਦਾ ਹੈ। ਇਹ ਉਹ ਲੋਕ ਨੇ ਜੋ ਤੁਹਾਨੂੰ ਦੇਖਣਾ ਤਾਂ ਜ਼ਰੂਰ ਚਾਹੁੰਦੇ ਨੇ ਕਿ ਤੁਹਾਡੀ ਅਸਲ ਜ਼ਿੰਦਗੀ ਦੇ ਵਿੱਚ ਕੀ ਚੱਲ ਰਿਹਾ ਹੈ, ਤੁਸੀਂ ਕਿੱਧਰ ਜਾ ਰਹੇ ਹੋ ਤੇ ਕੀ ਕਰ ਰਹੇ ਹੋ, ਪਰ ਇਹਨਾਂ ਦੇ ਵਿੱਚ ਇੰਨੀ ਹਿੰਮਤ ਨਹੀਂ ਹੁੰਦੀ ਕਿ ਇਹ ਤੁਹਾਨੂੰ ਲਾਈਕ ਕਰਨ। ਇੱਕ ਛੋਟਾ ਜਿਹਾ ਬਟਨ ਦਬਾਉਣ ਦੇ ਨਾਲ ਕਿੰਨਾ ਕੁ ਟਾਈਮ ਲੱਗਦਾ? ਸਿਰਫ ਇੱਕ ਹਾਰਟ ਦਾ ਬਟਨ ਦਬਾਉਣ ਨਾਲ ਦੂਜੇ ਬੰਦੇ ਨੂੰ ਕਿੰਨਾ ਚੰਗਾ ਲੱਗ ਸਕਦਾ ਹੈ, ਪਰ ਇਹ ਇਹਨਾਂ ਨੂੰ ਕਦੇ ਚੰਗਾ ਨਹੀਂ ਲੱਗਦਾ। ਇਹ ਕੌਣ ਹੋ ਸਕਦੇ ਨੇ? ਤੁਹਾਡੇ ਰਿਸ਼ਤੇਦਾਰ ਵੀ ਹੋ ਸਕਦੇ ਨੇ, ਦੋਸਤ ਵੀ ਹੋ ਸਕਦੇ ਨੇ, ਜਾਂ ਫਿਰ ਉਹ ਲੋਕ ਜੋ ਤੁਹਾਨੂੰ ਪਸੰਦ ਨਹੀਂ ਕਰਦੇ, ਪਰ ਤੁਹਾਡਾ ਚੰਗਾ ਤੇ ਮਾੜਾ ਸਮਾਂ ਜ਼ਰੂਰ ਦੇਖਣਾ ਚਾਹੁੰਦੇ ਨੇ।